ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਜਿੱਦਾਂ ਕਿ ਜੀ ਅੱਜ ਪਤਾ ਸਾਰਿਆਂ ਨੂੰ sohalkabuterclub ਦੀ ਜਿਹੜੀ ਮਲਵਈਆਂ ਵਾਲੀ ਬਾਜੀ ਸੀ, ਤੇ ਉਹ ਆਪਾਂ ਬਾਜੀ ਗਏ ਹਾਂ ਰਿਕਵਰ ਕਰਨ, ਤੇ ਉੱਥੇ ਆਪਣੇ ਨਾਲ ਇੱਕ ਹਾਦਸਾ ਹੋ ਗਿਆ। ਆਪਣਾ ਜਿਹੜਾ ਆਹ ਫੋਨ ਦੀ ਜਿਹੜੀ ਆ ਸਾਰੀ ਟੱਚ ਜਿਹੜੀ ਆ ਟੁੱਟ ਗਈ ਸੀ। ਤੇ ਇਹ ਗੁਰਲਾਲ ਵੀਰ ਜੀ ਭੁੱਚਰ ਸਾਹਿਬ ਆਪਣੇ, ਉਹਨਾਂ ਨੂੰ ਪਤਾ ਵਾ। ਤੇ ਥੱਲੇ ਡਿੱਗਣ ਕਾਰਨ ਇਹ ਹੁਣ ਰੱਬ ਜਾਣਦਾ ਸਾਡੇ ਕੋਲ ਡਿੱਗਾ ਵਾ ਜਾਂ ਮਤਲਬ ਕਿਹਦੇ ਕੋਲ ਡਿੱਗਾ ਵਾ, ਆਪਾਂ ਕਿਸੇ ਨੂੰ ਦੋਸ਼ੀ ਨਹੀਂ ਠਹਿਰਾਉਂਦੇ। ਤੇ ਇਹ ਇਹਦੀ ਅੱਧੀ ਸਾਈਡ ਫੋਟੋ ਆਉਂਦੀ, ਇਹਦੀ ਅੱਧੀ ਸਾਈਡ ਨਹੀਂ ਆਉਂਦੀ, ਤੇ ਨਾ ਇਹਦੇ ਵਿੱਚ ਪ੍ਰੋਪਰ ਵੀਡੀਓ ਬਣ ਹੀ ਸਕਦੀਆਂ ਸੀ। ਤੇ ਇਸ ਕਰਕੇ ਆਪਣਾ ਇੱਥੇ ਬਹੁਤ ਨੁਕਸਾਨ ਹੋਇਆ ਜੀ। ਸੋ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਜਿਨ੍ਹਾਂ ਦੇ ਨਾਮ ਪਏ ਹੋਏ ਆ ਵਧੀਆ, ਸੋ ਸਾਰੇ ਵੀਰ ਸਪੋਰਟ ਜ਼ਰੂਰ ਕਰਿਓ, ਤੇ ਤਾਂ ਜੋ ਇਹ ਆਪਾਂ ਟੱਚ ਪਵਾ ਤੇ ਲਈ ਆ, ਪਰ ਤੁਹਾਨੂੰ ਪਤਾ ਇੱਕ ਮਾੜੇ ਬੰਦੇ ਵਾਸਤੇ ਕਰਜ਼ਾ ਚੁੱਕ ਕੇ ਟੱਚ ਪਵਾਉਣੀ ਬੜੀ ਔਖੀ ਗੱਲ ਆ। ਤੇ ਬਾਕੀ ਜਿੱਦਾਂ ਕਲੱਬ ਨੂੰ ਸਹੀ ਲੱਗੇ। ਤੇ ਬਾਕੀ ਤੁਹਾਨੂੰ ਪਤਾ ਵਾ ਵੀ ਇਹਦੀ ਵੱਡੇ ਫੋਨ ਦੀ ਟੱਚ ਜਿਹੜੀ ਆ ਉਹ ਕਾਫੀ ਮਹਿੰਗੀ ਪੈਂਦੀ ਆ। ਤੇ ਚਲੋ ਔਖੇ ਸੌਖੇ ਆਪਾਂ ਪਵਾ ਤੇ ਲਈ ਆ, ਤੇ ਕਿਉਂਕਿ ਤੁਹਾਨੂੰ ਪਤਾ ਆਪਣਾ ਰੋਜੀ ਰੋਟੀ ਇਹੋ ਆ ਵੀਡੀਓ ਬਣਾਉਣਾ, ਤੇ ਟੱਚ ਤੇ ਆਪਾਂ ਪਵਾ ਲਈ ਆ। ਬਾਕੀ ਵੀਰਾਂ ਅਗਾੜੀ ਬੇਨਤੀ ਕਰਦੇ ਆ ਜੋ ਵੀਰਾਂ ਨੂੰ ਸਹੀ ਲੱਗੇ, ਤੇ ਆਪਣਾ ਕਾਫੀ ਨੁਕਸਾਨ ਹੋ ਗਿਆ ਜੀ ਇਹ। ਤੇ ਕਜਾ ਇਹਦੇ ਨਾਲ ਕੋ ਪੰਜ ਸੱਤ ਦਿਨ ਲੰਘਣੇ ਸੀ, ਘਰ ਦਾ ਖਰਚਾ ਲੰਘਣਾ ਸੀ, ਤੇ ਇਹ ਆਪਾਂ ਨੂੰ ਅਣਚੇਤ ਟੱਚ ਪਾਉਣੀ ਪਈ ਆ, ਕਿਉਂਕਿ ਸਵੇਰੇ ਵੀ ਇੱਕ ਵੀਡੀਓ ਬਣਾਉਣੀ ਆ। ਜੇ ਆਪਾਂ ਟੱਚ ਨਾ ਪਾਉਂਦੇ ਤੇ ਸਵੇਰ ਵਾਲੀ ਉਹ ਵੀਡੀਓ ਆਪਾਂ ਸ਼ੂਟ ਨਹੀਂ ਕਰ ਪਾਉਣੀ। ਤੇ ਸੋ ਇਸ ਕਰਕੇ ਸਭ ਵੀਰਾਂ ਨੂੰ ਬੇਨਤੀ ਆ, ਜਿਹੜੇ ਜਿਹੜੇ ਵੀਰ ਸਪੋਰਟ ਕਰ ਸਕਦੇ ਆ ਜ਼ਰੂਰ ਸਪੋਰਟ ਕਰਿਓ, ਠੀਕ ਹੈ ਜੀ। ਤੇ ਜਿਹੜੇ ਵੀਰ ਵਿਨ ਹੋਏ ਆ ਬਾਜੀ ਦੇ ਵਿੱਚ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੇ ਸਾਡੇ ਰੋਬੀ ਵੀਰ ਜੀ ਉਹ ਵੀ ਵਿਨ ਹੋਏ, ਉਹਨਾਂ ਨੂੰ ਵੀ ਮੁਬਾਰਕਾਂ ਜੀ।
ਤੇ ਆਪਣੇ ਦੂਜੇ ਵੀਰ ਵੀ ਜਿਹੜੇ ਆ, ਮਣੀ ਵੀਰ ਹੋਣੀ, ਉਹ ਸ਼ਾਇਦ ਦੂਸਰੇ ਨੰਬਰ ਤੇ ਆਏ ਆ ਤੇ ਬਾਜੂ ਭਲਵਾਨ ਹੋਣੀ ਸ਼ਾਇਦ ਪਹਿਲੇ ਨੰਬਰ ਤੇ ਆਏ ਆ। ਸੋ ਉਹਨਾਂ ਸਾਰੇ ਵੀਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ Kawar batth PIGEON ਵੱਲੋਂ। ਤੇ ਜੇ ਵੀਰ ਜੀ ਇਹ ਟੱਚ ਨਾ ਟੁੱਟਦੀ ਤੇ ਫਿਰ ਆਪਾਂ ਤੁਹਾਡੀਆਂ ਸਾਰੀਆਂ ਜਿਹੜੀਆਂ ਵਾ ਵੀਡੀਓ, ਉਹ ਆਪਾਂ ਸਾਰੀਆਂ ਸ਼ੂਟ ਕਰਨੀਆਂ ਸੀ। ਤੇ ਇਹ ਤਿੰਨ ਕੁ ਵਜੇ, ਸਵਾ ਤਿੰਨ ਦਾ ਟਾਈਮ ਹੈਗਾ ਸੀ ਤੇ ਜਦੋਂ ਇਹ ਗ- ਹਾਦਸਾ ਹੋ ਗਿਆ ਤੇ ਇਹ ਜਿਹੜੀ ਆ ਟੱਚ ਸਾਰੀ ਜਿਹੜੀ ਆ ਇਹ ਨਵੀਂ ਪਈ ਆ, ਇਹ ਟੁੱਟ ਗਈ ਹੋਈ ਸੀ, ਵੀਡੀਓ ਕੋਈ ਬਣਨੀ ਨਹੀਂ ਸੀ। ਤੇ ਬਾਕੀ ਜਿਹੜੀਆਂ ਵੀਡੀਓ ਬਣੀਆਂ ਹੋਈਆਂ ਵਾ, ਉਹ ਆਪਾਂ ਸਾਰੀਆਂ ਜ਼ਰੂਰ ਅਪਲੋਡ ਕਰਾਂਗੇ ਜੀ, ਜਿਹੜੀਆਂ ਵੀ ਵੀਡੀਓ ਬਣੀਆਂ ਹੋਈਆਂ ਵਾ। ਤੇ ਕਮੇਟੀ ਦਾ ਵੀ ਤਹਿ ਦਿਲੋਂ ਧੰਨਵਾਦ ਆ ਜੀ, ਭਾਈ ਮਨਵੀਰ ਸਿੰਘ ਜੀ ਦਾ, ਬਾਬਾ ਜੀ ਉਹਨਾਂ ਦਾ, ਗਰਲਾਲ ਵੀਰ ਜੀ ਉਹਨਾਂ ਦਾ, ਜਿੰਨੇ ਕਮੇਟੀ ਮੈਂਬਰ ਆ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ ਜੀ। ਬਹੁਤ ਬਹੁਤ ਧੰਨਵਾਦ ਆ ਜੀ ਸਭ ਦਾ।